ਕੰਗਣਾ ਰਣੌਤ ਦੇ ਥੱਪੜ ਮਾਰ ਕੇ ਕੁਲਵਿੰਦਰ ਕੌਰ ਨੇ ਸ਼ੇਰਾਂ ਵਾਲਾ ਕੰਮ ਕੀਤਾ। ਕੰਗਣਾ ਰਣੌਤ ਦੀ ਜ਼ੁਬਾਨ ਦਾ ਤਾਂ ਸਭ ਨੂੰ ਪਤਾ ਹੈ ਕਿ ਕਿੱਦਾਂ ਦੀ ਸ਼ਬਦਾਵਲੀ ਵਰਤਦੀ ਹੈ। ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਭੈਲ ਦੀ ਲੜਕੀ ਕੁਲਵਿੰਦਰ ਕੌਰ ਦੇ ਪਰਿਵਾਰ ਨੂੰ ਪਿੰਡ ਦੀ ਪੰਚਾਇਤ ਨੇ ਸਨਮਾਨਿਤ ਕੀਤਾ। ਤਾਂ ਇਸ ਦੌਰਾਨ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਕੰਗਣਾ ਰਣੌਤ ਦੇ ਜੋ ਥੱਪੜ ਮਾਰਿਆ, ਉਹ ਕਿਸੇ ਵਜ੍ਹਾ ਕਰਕੇ ਹੀ ਮਾਰਿਆ ਹੋਣਾ, ਕਿਉਂਕਿ ਬਿਨਾਂ ਵਜ੍ਹਾ ਤੋਂ ਕੁਲਵਿੰਦਰ ਕੌਰ ਅਜਿਹਾ ਕੰਮ ਨਹੀਂ ਕਰ ਸਕਦੀ। ਇਸ ਦੇ ਨਾਲ ਹੀ ਪਰਿਵਾਰ ਨੇ ਕਿਹਾ ਕਿ ਉਸਨੇ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਨਿਭਾਈ ਹੈ। ਜੇਕਰ ਸਰਕਾਰ ਦੇ ਵੱਲੋਂ ਕੋਈ ਵੀ ਕੁਲਵਿੰਦਰ ਕੌਰ ਨਾਲ ਵਧੀਕੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਆਉਣ ਵਾਲੇ ਸਮੇਂ 'ਚ ਵੱਡਾ ਸੰਘਰਸ਼ ਕੀਤਾ ਜਾਵੇਗਾ। ਬਾਈਟ।
ਜੋ ਵੀ ਸਾਡੀ ਲੜਕੀ ਨੇ ਕੰਮ ਕੀਤਾ, ਉਹ ਸਾਰੀ ਕੌਮ ਵਾਸਤੇ ਕੀਤਾ ਵਾ। ਉਹ ਜੇ ਉਹਨਾਂ ਨੇ ਗਲਤ ਲਫ਼ਜ਼ ਬੋਲੇ ਤੇ ਉਹਨਾਂ ਨੂੰ ਭੁਗਤਣੇ ਪਏ ਆ, ਔਰ ਉਹਨਾਂ ਨੇ ਤਲਾਸ਼ੀ ਲੈਣੀ ਆ, ਝੜਤੀ ਕਰਨੀ ਆ। ਕੋਈ ਵੀ ਭਾਵੇਂ ਰਾਜਾ ਕਿਉਂ ਨਾ ਆ ਜਾਵੇ, ਜਿਹੜਾ ਡਿਊਟੀ 'ਤੇ ਖਲੋਤਾ ਉਹਨੇ ਆਪਦੀ ਡਿਊਟੀ ਨਿਭਾਉਣੀ ਆ। ਉਹ ਲੜਕੀ ਨੇ ਉਹਨੂੰ ਵੱਧ ਘੱਟ ਕਿਹਾ, ਸੌ ਸੌ ਰੁਪਈਏ 'ਤੇ ਧਰਨੇ 'ਤੇ ਜਾਣ ਨੂੰ ਜਨਾਨੀਆਂ ਜਾ ਕੇ ਬਹਿੰਦੀਆਂ ਵਾ। ਉਹਨੇ ਵੱਧ ਘੱਟ ਲਫ਼ਜ਼ ਬਹੁਤ ਬੋਲੇ, ਜਿਹੜੇ ਬੋਲੇ ਕਈ ਲਫ਼ਜ਼ ਇਹੋ ਜਿਹੇ ਵੀ ਬੋਲੇ ਜਿਹੜੇ ਕਹਿਣ ਦੇ ਲਾਇਕ ਨਹੀਂ ਗੇ। ਸਾਡਾ ਤਾਂ ਇਹ ਆ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਨੇ ਜੋ ਕੰਮ ਕੀਤਾ ਉਹ ਕੋਈ ਗਲਤ ਨਹੀਂ ਕੀਤਾ।
ਉਹ ਔਨ ਡਿਊਟੀ ਆਪਣੀ ਡਿਊਟੀ ਕਰ ਰਹੀ ਸੀ ਜਦੋਂ ਕੰਗਣਾ ਉੱਥੇ ਆਈ ਹੈ। ਉਹਨੇ ਸਿਰਫ ਕੰਗਣਾ ਨੂੰ ਇਹ ਕਿਹਾ ਕਿ ਆਪਣਾ ਪਰਸ ਅਤੇ ਮੋਬਾਇਲ ਜੋ ਹੈਗਾ ਉਹ ਬਕਟ ਦੇ ਵਿੱਚ ਪਾ ਦਿਓ, ਅਸੀਂ ਸਕੈਨ ਕਰਨਾ। ਉਹਦੇ ਉੱਤੇ ਕੰਗਣਾ ਭੜਕ ਗਈ ਅਤੇ ਉਹਨੂੰ ਖਾਲਿਸਤਾਨੀ ਦਾ ਧੱਬਾ ਲਾ ਤਾ ਉਹਦੇ ਉੱਤੇ, ਕਿਉਂਕਿ ਉਹਦੇ ਨੇਮ ਪਲੇਟ 'ਤੇ ਕੌਰ ਲਿਖਿਆ ਹੋਇਆ ਸੀ। ਅਤੇ ਜੋ ਵੀ ਸਿੰਘ ਜਾਂ ਕੌਰ ਆ, ਉਹਨੂੰ ਇਹ ਕੰਗਣਾ ਹਮੇਸ਼ਾ ਟਾਰਗੇਟ ਕਰਦੀ ਆ ਕਿ ਇਹ ਖਾਲਿਸਤਾਨੀ ਹੈ, ਇਹ ਮਾਓਵਾਦੀ ਹੈ, ਪੱਖਵਾਦੀ ਹੈ, ਪੱਖਵਾਦੀ ਹੈ। ਅਤੇ ਇਹਦੇ ਪਹਿਲਾਂ ਵੀ ਜੋ ਬਿਆਨ ਆਏ ਆ, ਉਹ ਹਮੇਸ਼ਾ ਭੜਕਾਊ ਬਿਆਨ ਆਏ ਆ, ਖਾਸ ਕਰਕੇ ਸਿੱਖ ਕਮਿਊਨਿਟੀ ਵਾਸਤੇ, ਖਾਸ ਕਰਕੇ ਪੰਜਾਬੀਆਂ ਵਾਸਤੇ। ਅਤੇ ਜਦੋਂ ਉਹਨੂੰ ਕੁਲਜਿੰਦਰ ਕੌਰ ਨੂੰ ਉਹਨੇ ਔਨ ਡਿਊਟੀ ਉਹਦੇ ਕੋਲੋਂ ਇਹੀ ਕਿਹਾ ਕਿ ਮੈਡਮ ਆਪਣਾ ਜੋ ਵੀ ਹੈਗਾ ਤੁਹਾਡਾ ਸਮਾਨ ਇਹਦੇ ਵਿੱਚ ਰੱਖ ਦਿਓ, ਅਸੀਂ ਸਕੈਨ ਕਰਨਾ, ਅਤੇ ਉਹਨੇ ਉਦੋਂ ਮਾੜਾ ਚੰਗਾ ਬੋਲਣਾ ਸ਼ੁਰੂ ਕਰਤਾ। ਬਾਅਦ ਵਿੱਚ ਇਹਨੇ ਜੋ ਬਲੇਮ ਲਾਇਆ ਕਿ ਮੇਰੇ ਥੱਪੜ ਮਾਰਿਆ, ਉਹਦੀ ਕੋਈ ਵੀ ਹਾਲੇ ਤੱਕ ਪੁਸ਼ਟੀ ਨਹੀਂ ਹੋਈ, ਨਾ ਕੋਈ ਉਹਦੀ ਕੋਈ ਵੀਡੀਓ ਸਾਹਮਣੇ ਆਈ ਆ ਅਤੇ ਨਾ ਹੀ ਕੋਈ ਇੱਦਾਂ ਦਾ ਕਿਸੇ ਕੋਲੇ ਕੋਈ ਪ੍ਰੂਫ ਹੈਗਾ ਕਿ ਉਹਨੇ ਉਹਦੇ ਥੱਪੜ ਮਾਰਿਆ।
ਉੱਥੇ ਹੀ ਪਿੰਡ ਦੇ ਸਰਪੰਚ ਨੇ ਕੁਲਵਿੰਦਰ ਕੌਰ ਦੇ ਇਸ ਬਹਾਦਰੀ ਦੇ ਉੱਤੇ ਮਾਣ ਮਹਿਸੂਸ ਕੀਤਾ।
ਹਾਂਜੀ, ਇਹ ਸਾਡੇ ਪਿੰਡ ਦੀ ਲੜਕੀ ਕੁਲਵਿੰਦਰ ਕੌਰ ਜਿਹੜੀ ਆ, ਸਰਦਾਰ ਉੱਤਮ ਸਿੰਘ ਦੀ ਬੇਟੀ ਜਿਹੜੀ ਆ, ਸ਼ੇਰਾਂ ਵਾਲਾ ਕੰਮ ਕੀਤਾ ਉਹਨੇ। ਵੇਖੋ, ਡਿਊਟੀ ਪੱਖ ਤੋਂ ਜੇ ਆਪਾਂ ਨੂੰ ਵੇਖੀਏ ਤਾਂ ਬਹੁਤ ਸਾਰੇ ਲੋਕ ਆਲੋਚਨਾ ਵੀ ਕਰਨਗੇ, ਪਰ ਕਿਰਦਾਰਾਂ ਦੇ ਤੌਰ 'ਤੇ ਪਰਖੋਗੇ ਤੇ ਉਹ ਬਹੁਤ ਵਧੀਆ ਕੰਮ ਕੀਤਾ, ਕਿਉਂਕਿ ਕੰਗਣਾ ਰਣੌਤ ਦਾ ਸਾਨੂੰ ਕਿਰਦਾਰ ਜ਼ਰੂਰ ਵੇਖਣਾ ਪਊਗਾ ਵੀ ਪਿਛੋਕੜ ਦੇ ਵਿੱਚ ਉਹਨੇ ਕੀ ਕੀ ਕੀਤਾ, ਉਹਨੇ ਲੋਕਾਂ ਦੇ ਪ੍ਰਤੀ ਕਿਹੋ ਜਿਹੀ ਬਿਆਨਬਾਜ਼ੀ ਕੀਤੀ, ਕਿਹੋ ਜਿਹੇ ਸ਼ਬਦਾਂ ਦੇ ਨਾਲ ਲੋਕਾਂ ਨੂੰ ਉਹਨੇ ਕਿਸਾਨ ਸੰਘਰਸ਼ ਨੂੰ ਐਡਰੈਸ ਕੀਤਾ। ਇਸ ਕਰਕੇ ਉਹਨਾਂ ਗੱਲਾਂ ਨੂੰ ਅਸੀਂ ਵੇਖਾਂਗੇ ਤੇ ਉਹ ਕੰਗਣਾ ਮੈਨੂੰ ਲੱਗਦਾ ਵੀ ਇਸ ਮੁੱਦੇ 'ਤੇ ਮੈਨੂੰ ਨਾ ਕੱਲ੍ਹ ਇੱਕ ਪਤਾ ਲੱਗਾ ਵੀ ਉਹਦੀ ਨਾ ਇੱਕ ਤੇਜਸਵੀ ਫਿਲਮ ਜਿਹੜੀ ਉਹ ਫਲਾਪ ਹੋ ਗਈ ਸੀ, ਇੱਕ ਨਵੀਂ ਆ ਰਹੀ ਉਹਦੀ। ਉਹ ਫਿਲਮ ਦੀ ਪ੍ਰਮੋਸ਼ਨ ਵਾਸਤੇ ਇਹੋ ਜਿਹੇ ਕੰਮ ਕਰ ਰਹੀ ਹੈ ਵੀ ਮੇਰਾ ਲੋਕਾਂ ਦੇ ਵਿੱਚ ਅਕਸ ਜਾਵੇ। ਇਹ ਨਾ ਮੈਨੂੰ ਲੱਗਦਾ ਵੀ ਇਹ ਕੰਗਣਾ ਰਣੌਤ ਵਰਗੇ ਜਾਂ ਹੋਰ ਵੀ ਕਈ ਚਿਹਰੇ ਨੇ ਜਿਹੜੇ ਹਿੰਦੂ ਵਰਸਸ ਸਿੱਖ ਬਣਾਉਣਾ ਚਾਹੁੰਦੇ ਆ ਲੜਾਈ ਨੂੰ, ਜਦੋਂ ਕਿ ਇਹ ਹੈ ਨਹੀਂ, ਇਹ ਨੇਕੀ ਤੇ ਬਦੀ ਦੀ ਗੱਲ ਵਾ। ਉਹ ਇਹੋ ਜਿਹੀਆਂ ਗੱਲਾਂ ਕਰਕੇ ਹਿੰਦੂਆਂ ਦੇ ਵਿੱਚ ਫੇਮਸ ਹੋਣਾ ਚਾਹੁੰਦੀ ਹੈ ਵੀ ਮੈਂ ਸੋਚ ਉਹ ਸੋਚਣ ਵੀ ਇਹ ਸਿੱਖ ਜਿਹੜੇ ਸਾਡੇ ਨਾਲ ਵਧੀਕੀ ਕਰਦੇ ਆ ਤੇ ਮੇਰੀ ਜਿਹੜੀ ਫਿਲਮ ਦੀ ਉਹ ਪ੍ਰਮੋਸ਼ਨ ਹੋ ਜੂਗੀ। ਅਸੀਂ ਚਾਹੁੰਦੇ ਹਾਂ ਵੀ ਆਪਦੀ ਨਿੱਜੀ ਜ਼ਿੰਦਗੀ ਵਾਸਤੇ ਇਹੋ ਜਿਹੀ ਕੋਈ ਵੀ ਪਾੜਾ ਜਿਹੜੀ ਲੜਾਈ ਆ ਉਹ ਕਿਸੇ ਦੇ ਵਿੱਚ ਵੀ ਨਹੀਂ ਪਾਉਣੀ ਚਾਹੀਦੀ। ਬਾਕੀ ਸਾਨੂੰ ਕੁਲਵਿੰਦਰ ਕੌਰ 'ਤੇ ਮਾਣ ਆ, ਉਸਦੇ ਮਨ ਦੇ ਵਿੱਚ ਰੋਸ ਸੀਗਾ ਜਿਹੜਾ ਸਾਡਾ ਉਹਨੇ ਬੀਬੀਆਂ ਨੂੰ ਕਿਸਾਨ ਸੰਘਰਸ਼ ਵੇਲੇ ਸੌ ਸੌ ਰੁਪਈਏ ਦਿਹਾੜੀ 'ਤੇ ਆਈਆਂ ਬੈਠੀਆਂ, ਟਕੇ ਟਕੇ ਦੇ ਵਿਕਣ ਵਾਲੇ, ਕਈ ਸ਼ਬਦਾਂ ਦੇ ਨਾਲ ਸੰਬੋਧਨ ਕੀਤਾ। ਪਰ ਲੜਾਈ ਦਾ ਮੁੱਢ ਜਿਹੜਾ ਵਾ ਉਹ ਮੈਨੂੰ ਲੱਗਦਾ ਚੈਕਿੰਗ ਤੋਂ ਬੱਝਾ, ਕਿਉਂਕਿ ਜਿਹੜੀ ਜਿਹੜਾ ਬੰਦਾ ਬਾਹਰ ਕਦੇ ਹਉਮੈ ਵਿਖਾਉਂਦਾ ਹੋਵੇ, ਹਿੰਡ ਵਿਖਾਉਂਦਾ ਹੋਵੇ, ਉਹ ਹਰ ਥਾਂ ਵਿਖਾਉਂਦਾ। ਜਦੋਂ ਏਅਰਪੋਰਟ 'ਤੇ ਗਈ ਆ ਮੈਨੂੰ ਲੱਗਦਾ ਚੈਕਿੰਗ ਤੋਂ ਉਹਨਾਂ ਦੀ ਕੋਈ ਗੱਲਬਾਤ ਹੋਈ ਆ, ਸਮਾਨ ਉਹਦੇ ਵਿੱਚ ਟਰੇ 'ਚ ਰੱਖਣ ਕਰੋ, ਕਿਉਂਕਿ ਮੈਂ ਕਾਫੀ ਟਰੈਵਲ ਕੀਤਾ, ਉੱਥੇ ਕੜੇ ਤੱਕ ਸਾਨੂੰ ਸ਼ਸਤਰਾਂ ਤੱਕ ਲਾਹ ਕੇ ਸਾਰੇ ਵਿੱਚ ਰੱਖਣੇ ਪੈਂਦੇ ਆ, ਫਿਰ ਸਾਡੀ ਸਕੈਨਿੰਗ ਹੁੰਦੀ ਹੈ। ਜਦੋਂ ਉਹਨੇ ਸਾਰਾ ਸਮਾਨ ਰੱਖਣ ਵਾਸਤੇ ਕਿਹਾ ਤੇ ਉਹ ਕੁਝ ਉਹਨੇ ਆਪ ਨੂੰ ਹਉਮੈ ਸੀਗੀ, ਉਹਨੇ ਧੌਂਸ ਦਿਖਾਈ ਆ, ਜਿਸ ਧੌਂਸ ਤੋਂ ਗੱਲ ਵੱਧਦਿਆਂ ਵੱਧਦਿਆਂ ਕੁਲਵਿੰਦਰ ਕੌਰ ਨੇ ਉਹਦੇ ਥੱਪੜ ਜੜ ਦਿੱਤਾ ਤੇ ਉਹਨੇ ਕੁਝ ਵੀ ਮਾੜਾ ਨਹੀਂ ਕੀਤਾ। ਡਿਊਟੀ ਦੌਰਾਨ ਵੀ ਕੁਝ ਨਹੀਂ ਮਾੜਾ, ਬਹੁਤ ਸਾਰੇ ਨਾਲ ਇੱਥੇ ਇੱਦਾਂ ਦੇ ਇੰਸੀਡੈਂਟ ਵਾਪਰਦੇ ਆ, ਉਹਨੇ ਕੁਝ ਵੀ ਮਾੜਾ ਨਹੀਂ ਕੀਤਾ। ਇਹ ਸ਼ੇਰਨੀ ਬੱਚੀ 'ਤੇ ਸਾਨੂੰ ਮਾਣ ਆ। ਦੂਸਰੀ ਗੱਲ ਵੀ ਅਸੀਂ ਸਾਰਾ ਪਿੰਡ, ਪੰਚਾਇਤ, punjab, ਪੂਰੀ ਕਮਿਊਨਿਟੀ ਉਹਦੇ ਨਾਲ ਖੜ੍ਹੇ ਹਾਂ, ਹਰ ਪੱਖ ਤੋਂ ਨਾਲ ਖੜ੍ਹੇ ਹਾਂ। ਸਰਕਾਰ ਨੂੰ ਅਸੀਂ ਕਹਿੰਦੇ ਹਾਂ ਵੀ ਇਸ ਮੁੱਦੇ ਨੂੰ ਐਡਾ ਵੱਡਾ ਨਾ ਸਮਝਦੇ ਹੋਏ ਇੱਥੇ ਖਤਮ ਕੀਤਾ ਜਾਵੇ, ਲੜਕੀ ਨੂੰ ਇਨਸਾਫ ਦਿੱਤਾ ਜਾਵੇ। ਇਹ ਕਾਨੂੰਨੀ ਪੱਖ ਤੋਂ ਵੀ ਕੋਈ ਬਹੁਤੀ ਵੱਡੀ ਕਾਰਵਾਈ ਨਹੀਂ ਬਣਦੀ, ਤੇਈ ਚੌਵੀ ਨਹੀਂ ਬਣਦੀ ਹੈ ਨਾ, ਇਸ ਕਰਕੇ ਕੋਈ ਬਹੁਤਾ ਵੱਡਾ ਐਕਸ਼ਨ ਨਾ ਲਿਆ ਜਾਵੇ, ਕਿਉਂਕਿ ਇਹ ਰੋਹ ਪੈਦਾ ਹੁੰਦਾ ਫਿਰ ਲੋਕਾਂ ਦੇ ਵਿੱਚ। ਜਦੋਂ ਤੁਸੀਂ ਬੇਇਨਸਾਫੀ ਕਰੋਗੇ ਤੇ ਲੋਕਾਂ ਦੇ ਵਿੱਚ ਉਸ ਗੱਲ ਦਾ ਰੋਹ ਪੈਦਾ ਹੋਊਗਾ ਵੀ ਸਾਡੇ ਨਾਲ ਬੇਇਨਸਾਫੀ ਹੋਈ ਹੈ। ਜੇ ਲੜਕੀ ਨੇ ਥੱਪੜ ਮਾਰਿਆ ਤਾਂ ਉਹਦੀ ਜਿੰਨੀ ਕਾਰਵਾਈ ਬਣਦੀ ਉਹਨੀ ਕਰ ਦੇਣ। ਉਸ ਤੋਂ ਵੱਧ ਜੇ ਕੋਈ ਉਹਨੂੰ ਲੀਗਲ ਐਕਸ਼ਨ ਉੱਤੇ ਲਿਆ ਜਾਂਦਾ, ਉਹਨੂੰ ਡਿਸਮਿਸ ਕੀਤਾ ਜਾਂਦਾ, ਤੇ ਫਿਰ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਪਰਿਵਾਰ ਦੇ ਨਾਲ ਵੀ ਖੜ੍ਹੇ ਹਾਂ, ਸਾਰਾ punjab ਖੜ੍ਹਿਆ ਵਾ, ਅਸੀਂ ਹਰ ਪੱਖ ਤੋਂ ਉਹਦੀ ਮਦਦ ਜਿਹੜੀ ਲੜਕੀ ਦੀ ਉਹ ਕਰਾਂਗੇ।
ਸੋ ਦੱਸ ਦਈਏ ਕਿ ਕੰਗਣਾ ਰਣੌਤ ਦੇ ਥੱਪੜ ਮਾਰਨ ਤੋਂ ਬਾਅਦ ਕੁਲਵਿੰਦਰ ਕੌਰ ਦੀ ਚਾਰੇ ਪਾਸੇ ਬੱਲੇ-ਬੱਲੇ ਹੋ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਕੰਗਣਾ ਰਣੌਤ ਦੇ ਨਾਲ ਅਜਿਹਾ ਹੀ ਹੋਣਾ ਚਾਹੀਦਾ ਹੈ ਕਿਉਂਕਿ ਉਹ ਹਮੇਸ਼ਾ ਗਲਤ ਸ਼ਬਦਾਂ ਦੀ ਵਰਤੋਂ ਕਰਦੀ ਹੈ। ਤਰਨ ਤਾਰਨ ਤੋਂ ਕੁਲਵੰਤ ਸਿੰਘ ਦੀ ਰਿਪੋਰਟ, haqeeqat TV Punjabi.